ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੱਦੂ ਤੇ ਆਪਣੇ ਦਲੇ ਹੋਏ ਜਿਹੜੇ ਚਨੇ ਹੁੰਦੇ ਨੇ, ਉਹਨਾਂ ਦੀ ਬਹੁਤ ਹੀ ਟੇਸਟੀ ਡਿਸ਼। ਉਹਦੇ ਲਈ ਆਪਾਂ ਨੇ ਇੱਕ ਤਾਂ ਕੱਦੂ ਲੈਤਾ, ਛੋਟਾ ਬੜਾ ਹੈ ਨਾ, ਤੁਸੀਂ ਕੋਸ਼ਿਸ਼ ਕਰਿਓ ਕਿ ਬਿਲਕੁਲ ਕੱਚਾ ਕੱਦੂ ਹੋਵੇ, ਉਹ ਮਿਲ ਜੇ। ਫਰੈਸ਼ ਕੱਦੂ ਹੈ, ਆਪਣੇ ਮਾਰਨਿੰਗ ਟਾਈਮ ਮੈਂ ਬੇਲਾਂ ਤੋਂ ਤੋੜ ਕੇ ਲਈ ਹਾਂ। ਤੇ ਇਹ ਆਪਣੀ ਹੈਗੀ ਚਨੇ ਦੀ ਦਾਲ। ਇਹ ਵੀ ਆਪਾਂ ਲਵਾਂਗੇ ਇੱਕ ਕੱਪ ਚਨੇ ਦੀ ਦਾਲ ਲਵਾਂਗੇ ਆਪਾਂ। ਇਹਨੂੰ ਆਪਾਂ ਪਾਣੀ ਦੇ ਵਿੱਚ ਥੋੜਾ ਟਾਈਮ ਭਿਉਂ ਕੇ ਰੱਖ ਦਾਂਗੇ ਤਾਂ ਕਿ ਜੋ ਵੀ ਇਹਦੇ ਉੱਪਰ ਕੈਮੀਕਲ ਵਗੈਰਾ ਹੈ ਨਾ, ਉਹਨੂੰ ਚੰਗੇ ਤਰੀਕੇ ਨਾਲ ਆਪਾਂ ਧੋ ਲਾਂਗੇ। ਚੰਗੇ ਤਰੀਕੇ ਨਾਲ ਧੋ ਲੈਣੀ ਹੈ ਇਹ, ਕਿਉਂਕਿ ਇਹਦੇ ਉੱਪਰ ਕਾਫੀ ਜ਼ਿਆਦਾ ਕੈਮੀਕਲ ਹੁੰਦੇ ਨੇ। ਚਾਰ ਪੰਜ ਵਾਰੀ ਪਾਣੀ 'ਚ ਧੋ ਲੈਣੀ ਹੈ। ਤੇ ਜਿਹੜਾ ਆਪਣਾ ਕੱਦੂ ਹੈ, ਇਹਨੂੰ ਆਪਾਂ ਛਿੱਲ ਕੇ ਕਟਿੰਗ ਕਰ ਲਾਂਗੇ। ਹਾਂਜੀ, ਹੁਣ ਦੇਖੋ ਆਪਾਂ ਨੇ ਬਰੀਕ ਬਰੀਕ ਕੱਦੂ ਨੂੰ ਕਟਿੰਗ ਕਰ ਲਈ। ਇਹ ਬਿਲਕੁਲ ਕੱਚਾ ਹੈ ਨਾ ਕੱਦੂ, ਜਿੱਦਾਂ ਕਿ ਆਪਣੇ ਜਿਹੜੇ ਮਾਰਕੀਟ ਦੇ ਵਿੱਚੋਂ ਆਪਾਂ ਲੈ ਕੇ ਆਉਂਦੇ ਹਾਂ, ਉਹ ਥੋੜ੍ਹੇ ਜਿਹੇ ਚੀੜੇ ਚੀੜੇ ਜਿਹੇ ਹੁੰਦੇ ਨੇ, ਪਰ ਇਸ ਦੀ ਇਹ ਜਿਹੜੀ ਆਪਾਂ ਰੈਸਪੀ ਬਣਾਉਣ ਲੱਗੇ ਹਾਂ, ਬਹੁਤ ਹੀ ਟੇਸਟੀ ਬਣੂਗੀ। ਤੇ ਹੁਣ ਆਪਾਂ ਚਨਿਆਂ ਨੂੰ ਵੀ ਹੈ ਨਾ ਦੋ ਤਿੰਨ ਵਾਰੀ ਵਾਸ਼ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਰਿੱਝਣ ਲਈ ਰੱਖ ਦਿੰਦੇ ਹਾਂ। ਇਹਨਾਂ ਨੂੰ ਕਮ ਸੇ ਕਮ ਆਪਾਂ ਦੋ ਤਿੰਨ ਘੰਟੇ ਰਿੰਨਾਂਗੇ। ਹੈਲੋ, ਹਾਂਜੀ, ਦੇਖੋ ਆਪਾਂ ਨੇ ਜਿਹੜੀ ਹੈ ਨਾ ਪਹਿਲਾਂ ਕੱਦੂ ਤੇ ਹੈ ਨਾ ਆਪਣੇ ਤਲੇ ਹੋਏ ਛੋਲਿਆਂ ਦੀ ਦਾਲ ਰੱਖੀ ਸੀ, ਉਹ ਆਪਣੇ ਪੂਰੇ ਤਰੀਕੇ ਨਾਲ ਰਿੱਝ ਚੁੱਕੀ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਦਾਂਗੇ ਤਾਂ ਕਿ ਚੰਗੇ ਤਰੀਕੇ ਦੇ ਨਾਲ ਇਹ ਮਿਕਸ ਹੋ ਜੇ। ਇਹ ਬਹੁਤ ਹੀ ਟੇਸਟੀ ਬਣਦੀ ਹੈਗੀ ਹੈ ਨਾ। ਦੇਖੋ ਬਿਲਕੁਲ ਜਿਹੜਾ ਆਪਣਾ ਇਹ ਘਰ ਦਾ ਕੱਦੂ ਸੀਗਾ ਨਾ, ਵਿੱਚ ਮਿਕਸ ਹੋ ਚੁੱਕਿਆ। ਦੇਖੋ ਕੱਦੂ ਤਾਂ ਤੁਹਾਨੂੰ ਦਿਖਾਈ ਵੀ ਨਹੀਂ ਦੇ ਰਿਹਾ ਹੋਣਾ, ਛੋਲੇ ਜਿਹੜੇ ਦਾਲ ਆਪਾਂ ਚਨੇ ਦੀ ਹੈ ਨਾ ਤਲੇ ਹੋਇਆਂ ਦੀ ਪਾਈ ਸੀ। ਇਹ ਬਹੁਤ ਹੀ ਟੇਸਟੀ ਬਣਦੀ ਹੈ ਤੇ ਹੈਲਦੀ ਵੀ ਹੈ। ਦੇਖੋ ਚਨੇ ਦਾਲ ਵੀ ਹੈਲਦੀ ਹੈ ਤੇ ਜਿਹੜਾ ਆਪਣਾ ਕੱਦੂ ਹੈ ਉਹ ਵੀ ਵਿੱਚ ਹੈਲਦੀ ਹੈ। ਕੱਦੂ ਦੀ ਤਸੀਰ ਵੈਸੇ ਵੀ ਠੰਡੀ ਹੁੰਦੀ ਹੈ, ਟੇਸਟੀ ਬਹੁਤ ਬਣਦਾ ਹੈ। ਤੇ ਹੁਣ ਆਪਾਂ ਇਹਨੂੰ ਲਗਾਉਂਦੇ ਹਾਂ ਤੜਕਾ। ਹਾਂਜੀ, ਹੁਣ ਆਪਾਂ ਇਹਨੂੰ ਲਗਾਵਾਂਗੇ ਤੜਕਾ। ਸਭ ਤੋਂ ਪਹਿਲਾਂ ਆਪਾਂ ਨੇ ਤੇਲ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਕਿਉਂਕਿ ਨਮਕ, ਹਲਦੀ, ਮਿਰਚ ਉਹ ਮੈਂ ਉਹਦੇ ਵਿੱਚ ਪਹਿਲਾਂ ਹੀ ਐਡ ਕਰਤੇ ਸੀਗੇ। ਤੇ ਉਹਨੂੰ ਚੰਗੇ ਤਰੀਕੇ ਨਾਲ ਦੇਖੋ ਦੋ ਢਾਈ ਘੰਟੇ ਰਿੰਨੇ ਆਪਾਂ ਨੇ, ਫੇਰ ਹੀ ਇਹ ਜ਼ਿਆਦਾ ਵਧੀਆ ਬਣਦੀ ਹੈ। ਅਦਰਵਾਈਜ਼ ਤੁਸੀਂ ਨਾ ਗੈਸ 'ਤੇ ਬਣਾਉਣੀ ਹੈ ਤਾਂ ਤੁਸੀਂ ਕੁੱਕਰ ਦੇ ਵਿੱਚ ਪੰਜ ਛੇ ਸੀਟੀਆਂ ਲਗਵਾ ਸਕਦੇ ਹੋ ਤਾਂ ਕਿ ਉਹ ਚੰਗੇ ਤਰੀਕੇ ਦੇ ਨਾਲ ਪੱਕ ਜੇ। ਹੁਣ ਆਪਾਂ ਜੀਰੇ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣਾ ਲਸਣ। ਤੁਸੀਂ ਪਿਆਜ਼, ਹਰੀ ਮਿਰਚ ਹੈ ਨਾ ਐਡ ਕਰ ਸਕਦੇ ਹੋ, ਥੋੜ੍ਹੀ ਜਿਹੀ ਹਿੰਗ ਪਾਉਣੀ ਚਾਹੁੰਦੇ ਤਾਂ ਉਹ ਵੀ ਪਾ ਸਕਦੇ ਹੋ, ਪਰ ਮੈਂ ਅੱਜ ਪਿਆਜ਼ ਹਰੀ ਮਿਰਚ ਨਹੀਂ ਪਾਉਂਗੀ, ਸਕਿਪ ਕਰੂੰਗੀ। ਬਸ ਮੈਂ ਸੌਰੀ ਉਹ ਟਮਾਟਰ, ਪਿਆਜ਼ ਦਾ ਤੇ ਲਸਣ ਦਾ ਹੀ ਆਪਾਂ ਅੱਜ ਇਹਨੂੰ ਤੜਕਾ ਲਗਾਵਾਂਗੇ। ਵੈਸੇ ਤੁਸੀਂ ਅਗਰ ਹੈ ਨਾ ਲਸਣ ਪਿਆਜ਼ ਨਹੀਂ ਖਾਂਦੇ ਤਾਂ ਤੁਸੀਂ ਬਿਨਾਂ ਲਸਣ ਪਿਆਜ਼ ਤੋਂ ਵੀ ਇਹਨੂੰ ਬਣਾ ਸਕਦੇ ਹੋ। ਇਹ ਬਹੁਤ ਟੇਸਟੀ ਬਣਦੀ ਹੈ, ਕੋਈ ਇੱਦਾਂ ਨਹੀਂ ਹੈਗਾ ਵੀ ਆਪਣੇ ਲਸਣ ਪਿਆਜ਼ ਦਾ ਨਾ ਤੜਕਾ ਲਗਾਉਣਾ ਫੇਰ ਹੀ ਇਹ ਟੇਸਟੀ ਬਣੂਗੀ। ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਪਹਿਲਾਂ ਲਸਣ ਨੂੰ ਭੁੰਨ ਲਾਂਗੇ।
ਜ਼ਿਆਦਾ ਕਾਲਾ ਜਿਹਾ ਨਹੀਂ ਕਰਾਂਗੇ ਆਪਾਂ, ਬਰਾਊਨ ਜਿਹਾ ਕਰਾਂਗੇ। ਹਾਂਜੀ, ਲਸਣ ਆਪਣਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਪਿਆਜ਼ ਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਾ ਹੋ ਜੇ। ਚੰਗੇ ਤਰੀਕੇ ਦੇ ਨਾਲ ਇਹਨੂੰ ਬਰਾਊਨ ਕਰ ਲੈਣਾ। ਮੈਂ ਪਹਿਲਾਂ ਵੀ ਦੱਸਿਆ ਵੀ ਤੁਸੀਂ ਹਰੀ ਮਿਰਚ, ਟਮਾਟਰ ਐਡ ਕਰ ਸਕਦੇ ਹੋ। ਦੇਖੋ, ਆਪਾਂ ਨੇ ਇਹਦੇ ਵਿੱਚ ਨਾ ਪਹਿਲਾਂ ਹੀ ਹਲਦੀ, ਨਮਕ, ਮਿਰਚ ਪਹਿਲਾਂ ਹੀ ਐਡ ਕਰਤੀ ਸੀਗੀ ਤੇ ਇਹਨੂੰ ਘੱਟ ਕਮ ਸੇ ਕਮ ਤਿੰਨ ਚਾਰ ਘੰਟੇ ਚਾਹੀਦੇ ਨੇ। ਦੇਖੋ ਕਿੰਨੀ ਵਧੀਆ ਮਿਕਸ ਹੋਈ ਹੈ ਇਹ ਬਿਲਕੁਲ ਕੱਦੂ ਤੇ ਨਾ, ਕਿਉਂਕਿ ਘਰ ਦਾ ਕੱਦੂ ਸੀ ਆਪਣੀਆਂ ਬੇਲਾਂ ਦਾ, ਤੇ ਬੇਲਾਂ ਤੇ ਵੀ ਗਰੋਇੰਗ ਦੀ ਮੈਂ ਤੁਹਾਨੂੰ ਸਾਰੀ ਵੀਡੀਓ ਅਪਲੋਡ ਕਰੂੰਗੀ। ਹਾਂਜੀ, ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਪਿਆਜ਼ ਨੂੰ ਵੀ ਭੁੰਨ ਲਾਂਗੇ। ਹਾਂਜੀ, ਹੁਣ ਆਪਣੇ ਦੇਖੋ ਇਹ ਚੰਗੇ ਤਰੀਕੇ ਨਾਲ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਆਪਣੀ ਦਾਲ ਐਡ ਕਰ ਦਾਂਗੇ। ਦੇਖੋ, ਅਗਰ ਤੁਸੀਂ ਨਾ ਇਹਨੂੰ ਥੋੜਾ ਟਾਈਮ ਰਿੰਨੋਗੇ ਫਿਰ ਇਹ ਇਦਾਂ ਮਿਕਸ ਨਹੀਂ ਹੋਣੀ। ਇਹਨੂੰ ਕਮ ਸੇ ਕਮ ਅਗਰ ਚੁੱਲ੍ਹੇ ਤੇ ਬਣਾ ਰਹੇ ਹੋ ਤਾਂ ਹਨਾ ਦੋ ਘੰਟੇ ਰਿੱਝਣ ਲਈ ਛੱਡ ਦਿਓ। ਅਗਰ ਤੁਸੀਂ ਗੈਸ ਤੇ ਬਣਾ ਰਹੇ ਹੋ ਕੁੱਕਰ ਦੇ ਵਿੱਚ ਤਾਂ ਇਹਨੂੰ ਹਨਾ ਚਾਰ ਪੰਜ ਸੀਟੀਆਂ ਲਗਾਇਓ। ਦੇਖੋ, ਬਹੁਤ ਹੀ ਟੇਸਟੀ ਬਣਦਾ ਇਹ। ਇਹ ਕੱਦੂ ਦੇ ਵਿੱਚ ਆਪਾਂ ਨੇ ਦਲੇ ਹੋਏ ਛੋਲੇ ਪਾਏ ਨੇ। ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਫਰੈਸ਼ ਫਰੈਸ਼ ਧਨੀਆ ਤੇ ਲੁੱਕ ਦੇਖੋ ਇਹਦੀ, ਬਹੁਤ ਹੀ ਸੋਹਣੀ ਇਹ ਬਣਦੀ ਆ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਗਰੁੱਪਸ ਦੇ ਵਿੱਚ ਵੀ ਸ਼ੇਅਰ ਕਰਨਾ ਤਾਂ ਕਿ ਹਰ ਕੋਈ ਇਹਨੂੰ ਬਣਾ ਸਕੇ। ਦੇਖੋ।